ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਗੋਭੀ ਤੇ ਗਾਜਰ ਦੇ ਅਚਾਰ ਦੀ ਰੈਸਪੀ ਲੈ ਕੇ ਆਈ ਹਾਂ। ਤੇ ਜਿਹੜਾ ਅਸੀਂ ਇਹ ਅਚਾਰ ਬਣਾ ਕੇ ਤਿਆਰ ਕਰਨਾ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਖੱਟਾ ਮਿੱਠਾ ਜਿਹਾ ਬਹੁਤ ਸਵਾਦ ਲੱਗਦਾ ਹੈ। ਤੇ ਆਓ ਅਸੀਂ ਬਣਾਈਏ। ਸਭ ਤੋਂ ਪਹਿਲਾਂ ਅਸੀਂ ਜਿਹੜੀ ਗੋਭੀ ਹੈਗੀ ਆ ਉਹਨੂੰ ਕੱਟ ਕੇ ਰੱਖ ਲਵਾਂਗੇ। ਇੱਥੇ ਮੈਂ 2 ਫੁੱਲ ਗੋਭੀ ਦੇ ਲਏ ਸੀਗੇ ਤੇ ਇੱਧਰ ਅਸੀਂ ਗੈਸ ਦੇ ਉੱਤੇ ਗਰਮ ਪਾਣੀ ਰੱਖਿਆ ਹੈ। ਪਾਣੀ ਜਦੋਂ ਤੇਜ਼ ਗਰਮ ਹੋ ਜਾਏਗਾ ਤੇ ਉਹਦੇ ਵਿੱਚੋਂ ਜਿਹੜੀ ਗੋਭੀ ਕੱਟੀ ਹੋਈ ਅਸੀਂ ਰੱਖੀ ਹੈ, ਇਹਨੂੰ ਅਸੀਂ ਕੱਢ ਲਵਾਂਗੇ। ਅਸੀਂ ਇਹਨੂੰ ਇਹਦੇ ਵਿੱਚ ਪਾ ਕੇ ਉਬਾਲਣਾ ਵਗੈਰਾ ਕੁਝ ਨਹੀਂ ਹੈ, ਬਸ ਆਪਾਂ ਜਿਹੜੀ ਗੋਭੀ ਹੈ ਇਹਨੂੰ ਇੱਕ ਵਾਰੀ ਪਾ ਕੇ 2 ਕੁ ਮਿੰਟ ਸੇਕ ਲੱਗਣ ਤੋਂ ਬਾਅਦ ਅਸੀਂ ਜਿਹੜੀ ਗੋਭੀ ਹੈਗੀ ਹੈ ਇਹ ਅਸੀਂ ਕੱਢ ਲੈਣੀ ਹੈ ਬਾਹਰ। ਅਸੀਂ ਗਰਮ ਪਾਣੀ ਵਿੱਚੋਂ ਸਿਰਫ ਇਹਨੂੰ ਕੱਢਣਾ ਹੈ। ਬਸ ਇੱਦਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਗਾ ਕੇ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਨਿਚੋੜ ਕੇ ਕੱਢ ਲਵਾਂਗੇ। ਉਧਰ ਆਪਾਂ ਸਾਈਡ 'ਤੇ ਇੱਕ ਟੋਕਰੀ ਰੱਖੀ ਹੋਈ ਹੈ ਤੇ ਉਹਦੇ ਨੀਚੇ ਵੀ ਅਸੀਂ ਇੱਕ ਬਰਤਨ ਰੱਖਿਆ ਹੈ ਤੇ ਉਹਦੇ ਵਿੱਚ ਜਿਹੜੀ ਗੋਭੀ ਹੈ ਅਸੀਂ ਨਿਚੋੜ ਨਿਚੋੜ ਕੇ ਇੱਧਰੋਂ ਪਾਈ ਜਾਵਾਂਗੇ। ਜਿਸ ਤਰ੍ਹਾਂ ਆਪਾਂ ਗੋਭੀ ਨੂੰ ਇਸ ਤਰ੍ਹਾਂ ਪਾਣੀ ਵਿੱਚੋਂ ਕੱਢਣਾ ਹੈ, ਸੇਮ ਇਸੇ ਤਰ੍ਹਾਂ ਜਿਹੜਾ ਗਾਜਰਾਂ ਹੈਗੀਆਂ ਉਹਨੂੰ ਵੀ ਅਸੀਂ ਕੱਢ ਲਵਾਂਗੇ। ਇਸੇ ਤਰ੍ਹਾਂ ਜਿਹੜੀਆਂ ਗਾਜਰਾਂ ਹੈਗੀਆਂ ਅਸੀਂ ਉਹਨਾਂ ਨੂੰ ਵੀ ਉਬਾਲ ਲਵਾਂਗੇ। ਇੱਥੇ ਅਸੀਂ 1 ਕਿਲੋ ਗਾਜਰਾਂ ਲਿਆ ਹੈ ਤੇ ਗਾਜਰਾਂ ਨੂੰ ਅਸੀਂ ਲੰਬਾ ਲੰਬਾ ਪਤਲਾ ਪਤਲਾ ਕੱਟ ਲਿਆ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਗੋਲ ਗੋਲ ਵੀ ਕੱਟ ਸਕਦੇ ਹੋ, ਜੇ ਇਸ ਤਰ੍ਹਾਂ ਲੰਬਾ ਲੰਬਾ ਕੱਟਣਾ ਹੈ ਤਾਂ ਲੰਬਾ ਲੰਬਾ ਵੀ ਕੱਟ ਸਕਦੇ ਹੋ। ਤੇ ਗਾਜਰਾਂ ਨੂੰ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ 2 ਕੁ ਮਿੰਟ ਸੇਕ ਲੱਗਣ ਤੋਂ ਬਾਅਦ ਅਸੀਂ ਇਹਨਾਂ ਨੂੰ ਵੀ ਪਾਣੀ ਵਿੱਚੋਂ ਕੱਢ ਲਵਾਂਗੇ ਤੇ ਟੋਕਰੀ ਵਿੱਚ ਕੱਢ ਕੇ ਰੱਖ ਦੇਵਾਂਗੇ। ਗਾਜਰ ਤੇ ਗੋਭੀ ਜਿਹੜੀ ਹੈਗੀ ਆ ਉਹਨੂੰ ਅਸੀਂ ਗਰਮ ਪਾਣੀ ਦੇ ਵਿੱਚੋਂ ਕੱਢ ਲਿਆ ਹੈ ਤੇ ਹੁਣ ਅਸੀਂ ਇਹ ਵਾਲੇ ਗਾਜਰ ਗੋਭੀ ਜਿਹੜੇ ਹੈਗੇ ਆ ਇਹਨਾਂ ਨੂੰ ਧੁੱਪੇ ਸੁੱਕਣੇ ਪਾਵਾਂਗੇ। ਅਸੀਂ ਪੂਰਾ ਇੱਕ ਦਿਨ ਦੀ ਧੁੱਪ ਲਗਾਵਾਂਗੇ, ਜਿਹੜਾ ਕਿ ਇਹਦਾ ਚੰਗੀ ਤਰ੍ਹਾਂ ਪਾਣੀ ਹੈਗਾ ਸੁੱਕ ਜਾਵੇ। ਇੱਧਰ ਜਿਹੜੀਆਂ ਸਾਡੀਆਂ ਗਾਜਰ ਤੇ ਗੋਭੀ ਹੈਗੀ, ਲੋ ਜੀ, ਜਿਹੜੇ ਸੁੱਕ ਕੇ ਤਿਆਰ ਹੋ ਚੁੱਕੇ ਨੇ। ਅਸੀਂ ਇਹਨਾਂ ਨੂੰ ਪੂਰੇ ਦਿਨ ਦੀ ਧੁੱਪ ਲਗਾ ਲਈ ਹੈ। ਧੁੱਪ ਲਗਾਉਣ ਤੋਂ ਬਾਅਦ ਅਸੀਂ ਜਦੋਂ ਹਨਾ ਹੁਣ ਇਹਨਾਂ ਨੂੰ ਤੜਕਾ ਲਗਾਉਣਾ ਹੈ। ਤੜਕਾ ਬਣਾਉਣ ਵਾਸਤੇ ਅਸੀਂ ਪਹਿਲਾਂ ਇਹਨਾਂ ਦਾ ਮਸਾਲਾ ਬਣਾਵਾਂਗੇ ਗੋਭੀ ਗਾਜਰ ਦੇ ਅਚਾਰ ਦਾ। ਉਹਦੇ ਲਈ ਆਪਾਂ ਪਾ ਲਵਾਂਗੇ 2 ਚਮਚ ਭਰ ਕੇ ਜੀਰੇ ਦੇ। 2 ਚਮਚ ਅਸੀਂ ਜੀਰੇ ਦੇ ਪਾਵਾਂਗੇ, ਥੋੜ੍ਹੀਆਂ ਜਿਹੀਆਂ ਅਸੀਂ ਪਾ ਲਵਾਂਗੇ ਕਾਲੀਆਂ ਮਿਰਚਾਂ ਤੇ ਥੋੜ੍ਹੇ ਜਿਹੇ ਆਪਾਂ ਲੈ ਲਵਾਂਗੇ ਲੌਂਗ ਤੇ 4-5 ਅਸੀਂ ਮੋਟੀਆਂ ਇਲਾਇਚੀਆਂ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਦਾਲਚੀਨੀ। ਜਿਹੜਾ ਅਸੀਂ ਇਹ ਗਰਮ ਮਸਾਲਾ ਜਿਹੜਾ ਨਾ ਇਹਨੂੰ ਪਹਿਲਾਂ ਆਪਾਂ ਭੁੰਨਣਾ ਹੈ, ਭੁੰਨ ਕੇ ਅਸੀਂ ਇਹਨੂੰ ਤਿਆਰ ਕਰਨਾ ਹੈ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਇਹ ਮਸਾਲਾ ਹੈਗਾ ਭੁੱਜ ਹੋ ਜਾਂਦਾ ਹੈ ਬਹੁਤ ਜਲਦੀ। ਤੇ ਇਹ ਜਿਹੜਾ ਮਸਾਲਾ ਪਾਉਣ ਦੇ ਨਾਲ ਜਿਹੜਾ ਅਚਾਰ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਜਦੋਂ ਮਸਾਲਾ ਭੁੱਜ ਹੋ ਜਾਏਗਾ, ਇਹਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਪੀਸ ਕੇ ਤਿਆਰ ਕਰ ਲਵਾਂਗੇ। ਮਸਾਲਾ ਜਿਹੜਾ ਸਾਡਾ ਇੱਧਰ ਭੁੱਜ ਹੋ ਚੁੱਕਾ ਹੈ, ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੇ ਹੁਣ ਅਸੀਂ ਇੱਧਰ ਕੜਾਹੀ ਰੱਖਾਂਗੇ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਤੇਲ ਤੇ ਉਧਰ ਜਿਹੜਾ ਮਸਾਲਾ ਹੈਗਾ ਅਸੀਂ ਉਹਨੂੰ ਪੀਸ ਕੇ ਤਿਆਰ ਕਰ ਲਵਾਂਗੇ। ਜਿੰਨੀ ਦੇਰ ਤੱਕ ਇੱਧਰ ਜਿਹੜਾ ਤੇਲ ਸਾਡਾ ਗਰਮ ਹੁੰਦਾ ਹੈ, ਉਨੀ ਦੇਰ ਤੱਕ ਅਸੀਂ ਮਸਾਲਾ ਤਿਆਰ ਕਰ ਲੈਂਦੇ ਹਾਂ। ਤੇ ਤੇਲ ਜਿਹੜਾ ਸਾਡਾ ਗਰਮ ਹੋ ਚੁੱਕਾ ਹੈ। ਜਦੋਂ ਤੇਲ ਗਰਮ ਹੋ ਜਾਏਗਾ, ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਅਸੀਂ ਇੱਕ ਮੁੱਠ ਦੇ ਕਰੀਬ ਪਾ ਦੇਵਾਂਗੇ। ਜਾਂ ਤੇ ਅਸੀਂ ਇਸ ਤਰ੍ਹਾਂ ਬਰੀਕ ਬਰੀਕ ਲਸਣ ਕੱਟ ਲਵਾਂਗੇ ਜਾਂ ਅਸੀਂ ਲਸਣ ਨੂੰ ਚੋਪਰ ਦੇ ਵਿੱਚ ਚੌਪ ਕਰ ਲਵਾਂਗੇ ਬਰੀਕ। ਲਸਣ ਜਦੋਂ ਭੁੱਜ ਕੇ ਲਾਲ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਕੱਦੂਕਸ ਕੀਤਾ ਹੋਇਆ ਅਦਰਕ। 2 ਕੁ ਚਮਚ ਦੇ ਕਰੀਬ ਜਿਹੜਾ ਅਦਰਕ ਹੈਗਾ ਅਸੀਂ ਉਹ ਪਾ ਦੇਵਾਂਗੇ। 2 ਚਮਚ ਹੀ ਅਸੀਂ ਕੱਟਿਆ ਹੋਇਆ ਲਸਣ ਲਿਆ ਹੈ ਤੇ 2 ਚਮਚ ਜਿਹੜਾ ਅਦਰਕ ਹੈ ਉਹ ਲਿਆ ਹੈ, ਭਰ ਕੇ 2 ਚਮਚ। ਅਦਰਕ ਤੇ ਲਸਣ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾਵਾਂਗੇ।
ਅਦਰਕ ਲਸਣ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਣਾ ਹੈ ਲੂਣ। ਲੂਣ ਜਿਹੜਾ ਅਸੀਂ ਨਮਕ ਪਾਵਾਂਗੇ, ਉਹ ਅਸੀਂ ਪਾਵਾਂਗੇ 5-6 ਚਮਚ ਭਰ ਕੇ ਪਾ ਦੇਵਾਂਗੇ, ਕਿਉਂਕਿ ਜਿਹੜਾ ਇਹ ਅਚਾਰ ਹੈਗਾ, ਇਹ 2 ਕਿਲੋ ਦੇ ਕਰੀਬ ਅਚਾਰ ਹੈ ਤੇ ਇੰਨੇ ਕੁ ਅਚਾਰ ਦੇ ਵਿੱਚ ਜਿਹੜਾ 5-6 ਚਮਚ ਨਮਕ ਦੇ ਆਰਾਮ ਨਾਲ ਪੈ ਜਾਂਦੇ ਨੇ। ਨਮਕ ਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ। ਗੋਭੀ ਗਾਜਰ ਦਾ ਅਚਾਰ ਅਸੀਂ ਮਿੱਠਾ ਬਣਾ ਕੇ ਤਿਆਰ ਕਰਨਾ ਹੈ। ਇਹਦੇ ਵਿੱਚ ਅਸੀਂ ਪਾਵਾਂਗੇ ਗੁੜ। ਇੱਥੇ ਆਪਾਂ ਦੋ ਪੇਸੀਆਂ ਗੁੜ ਦੀਆਂ ਲੈ ਲਿਆ ਹੈ ਤੇ ਉਹਨੂੰ ਆਪਾਂ ਬਰੀਕ ਬਰੀਕ ਕੁੱਟ ਲਿਆ ਹੈ ਤੇ ਗੁੜ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਇਹਨੂੰ ਅਸੀਂ ਮੈਲਟ ਕਰਾਂਗੇ ਇਹਦੇ ਵਿੱਚ। ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਲਾਲ ਮਿਰਚ ਦਾ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਕਿਉਂਕਿ ਅਸੀਂ ਹਲਦੀ ਅਚਾਰ ਦੇ ਵਿੱਚ ਜ਼ਿਆਦਾ ਨਹੀਂ ਪਾਣੀ ਹੈ। ਜੇ ਤੁਸੀਂ ਪਾਣਾ ਚਾਹੁੰਦੇ ਪਾ ਲਓ, ਪਰ ਆਪਾਂ ਬਿਲਕੁਲ ਅੱਧਾ ਕੁ ਚਮਚ ਹੀ ਹਲਦੀ ਦਾ ਲਿਆ ਹੈ, ਅੱਧਾ ਚਮਚ ਲਾਲ ਮਿਰਚ ਦਾ ਤੇ 1 ਚਮਚ ਭਰ ਕੇ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿਹੜਾ ਗਰਮ ਮਸਾਲਾ ਪਾਣਾ ਹੈ, ਉਹ 2 ਚਮਚ ਭਰ ਕੇ ਵੀ ਆਪਾਂ ਇੱਥੇ ਪਾਵਾਂਗੇ, ਪਰ ਮੈਨੂੰ ਇੱਥੇ ਯਾਦ ਭੁੱਲ ਗਿਆ ਹੈ ਗਰਮ ਮਸਾਲਾ ਪਾਉਣ ਦਾ, ਤੇ ਇਸ ਕਰਕੇ ਅਸੀਂ ਹੁਣ ਇੱਥੇ ਸਿਰਕਾ ਪਾ ਦਿੰਦੇ ਹਾਂ। ਅੱਧੀ ਕੁ ਕੌਲੀ ਜਿਹੜੀ ਮੈਂ ਸਿਰਕੇ ਦੀ ਲਈ ਹੈ ਤੇ ਸਿਰਕਾ ਪਾਉਣ ਤੋਂ ਬਾਅਦ ਅਸੀਂ ਜਿਹੜਾ ਗੁੜ ਪਾਇਆ ਹੈ, ਇਹਨੂੰ ਆਪਾਂ ਦੋਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਜਿੰਨੀ ਦੇਰ ਤੱਕ ਇਹ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਸੰਘਣੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਅਸੀਂ ਗੁੜ ਤੇ ਸਿਰਕੇ ਨੂੰ ਪਕਾਵਾਂਗੇ। ਹੁਣ ਇੱਥੇ ਮੈਂ 2 ਚਮਚ ਜਿਹੜੇ ਗਰਮ ਮਸਾਲੇ ਦੇ ਭਰ ਕੇ ਪਾ ਦੇਵਾਂਗੀ, ਕਿਉਂਕਿ ਇਹ ਮੈਨੂੰ ਭੁੱਲ ਗਿਆ ਸੀ, ਯਾਦ ਭੁੱਲ ਗਿਆ ਸੀ ਪਾਣਾ ਤੇ ਬਾਅਦ 'ਚ ਪਾਇਆ ਹੈ। ਤੇ ਜਿਹੜਾ ਅਚਾਰ ਨੂੰ ਕਲਰ ਆਣਾ ਹੈ, ਗਰਮ ਮਸਾਲਾ ਤੇ ਜਿਹੜੀ ਕਸ਼ਮੀਰੀ ਲਾਲ ਮਿਰਚ ਹੈ, ਇਹਦੇ ਨਾਲ ਜਿਹੜਾ ਕਲਰ ਆ ਬਹੁਤ ਜ਼ਿਆਦਾ ਸੋਹਣਾ ਬਣ ਕੇ ਅਚਾਰ ਤੇ ਆਂਦਾ ਹੈ ਕਲਰ। ਤੇ ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਪਕਾਵਾਂਗੇ ਸੰਘਣਾ ਹੋਣ ਤੱਕ। ਜਦੋਂ ਸਾਡਾ ਇਹ ਵਾਲਾ ਮਟੀਰੀਅਲ ਸੰਘਣਾ ਹੋ ਜਾਵੇ ਚੰਗੀ ਤਰ੍ਹਾਂ, ਫਿਰ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ। ਜਦੋਂ ਇਹ ਥੋੜ੍ਹਾ ਜਿਹਾ ਨੋਰਮਲ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਜਿਹੜੇ ਗਾਜਰ ਤੇ ਗੋਭੀ ਕੱਟੇ ਹੋਏ ਰੱਖੇ ਆ, ਉਹਨਾਂ ਨੂੰ ਅਸੀਂ ਪਾ ਦੇਵਾਂਗੇ। ਅਸੀਂ ਇਹਨੂੰ ਆਪਾਂ ਸੰਘਣਾ ਤਾਂ ਕਰਦੇ ਹਾਂ ਕਿਉਂਕਿ ਜਦੋਂ ਅਸੀਂ ਗਾਜਰ ਤੇ ਗੋਭੀ ਇਹਦੇ ਵਿੱਚ ਪਾਉਂਦੇ ਹੈ, ਉਹ ਵੀ ਪਾਣੀ ਛੱਡ ਦਿੰਦੇ ਆ। ਇਸ ਕਰਕੇ ਜਦੋਂ ਅਸੀਂ ਇਹਨੂੰ, ਮਤਲਬ ਇਹ ਵਾਲਾ ਅਸੀਂ ਮਸਾਲਾ ਬਣਾ ਕੇ ਤਿਆਰ ਕਰਨਾ, ਕੋਸ਼ਿਸ਼ ਕਰਨੀ ਕਿ ਇਹ ਸੰਘਣਾ ਹੋਵੇ। ਫਿਰ ਅਸੀਂ ਜਿਹੜੇ ਗਾਜਰ ਗੋਭੀ ਹੈ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ। ਗੈਸ ਨੂੰ ਬੰਦ ਕਰਕੇ ਹੀ ਗਾਜਰ ਤੇ ਗੋਭੀ ਨੂੰ ਪਾਣੀ ਹੈ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੋਭੀ ਤੇ ਗਾਜਰ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਘੰਟਾ ਕੁ ਇਹਨੂੰ ਕੜਾਹੀ ਦੇ ਵਿੱਚ ਪਿਆ ਰਹਿਣ ਦੇਵਾਂਗੇ ਤੇ ਬਾਅਦ ਵਿੱਚ ਅਸੀਂ ਇਹਨੂੰ ਕਿਸੇ ਕੱਚ ਦੇ ਡੱਬੇ ਵਿੱਚ ਕੱਢ ਲਵਾਂਗੇ। ਅਚਾਰ ਜਿਹੜਾ ਸਾਡਾ ਬਣ ਕੇ ਤਿਆਰ ਹੈ ਤੇ ਅਸੀਂ ਇਹਨੂੰ ਖਾ ਸਕਦੇ ਹਾਂ, ਕਿਉਂਕਿ ਜਿਹੜਾ ਇਹ ਅਚਾਰ ਹੈਗਾ ਗੋਭੀ ਗਾਜਰ ਦਾ, ਇਹ ਆਪਾਂ ਉਸੇ ਵੇਲੇ ਵੀ ਖਾ ਸਕਦੇ ਹਾਂ ਤੇ ਬਿਲਕੁਲ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਗਾਜਰ ਗੋਭੀ ਦੇ ਅਚਾਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।